ਇਹ ਪਰਿਵਾਰ ਨੂੰ ਜੋ ਜੀਵ ਆਤਮਾ ਵਿਛੋੜਾ ਦੇ ਗਈ ਹੈ, ਹੁਣ ਸਾਧ ਸੰਗਤ ਅੰਤਮ ਕਿਰਿਆ ਕੀਤੀ ਜਾ ਰਹੀ ਹੈ ਉਹਨਾਂ ਦਾ, ਉਹਨਾਂ ਦੀ ਯਾਦ ਵਿੱਚ। ਹੋਰ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਵੇਂ ਹੁਣੇ ਬਾਬਾ ਜੀ ਨੇ ਪੜ੍ਹਿਆ ਕਿ ਹੁਕਮਨਾਮੇ ਤੋਂ ਪਹਿਲਾਂ ਕਿ ਆਗਿਆ ਮਿਲਣ ਬਿਨਾਂ ਤੇ ਅੱਗੇ ਕੀ ਹੈ, ਅੱਗੇ ਕੀ ਵਰਤਾਵਾ ਹੁੰਦਾ ਹੈ, ਇਹ ਕਿਸੇ ਨੂੰ ਅੱਜ ਤੱਕ ਨਾ ਪਤਾ ਲੱਗ ਸਕਿਆ ਤੇ ਨਾ ਹੀ ਲੱਗੇਗਾ। ਕਿਉਂ?
ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਅਸੀਂ ਭਾਈ ਦਇਆ ਸਿੰਘ ਦੀ ਸਾਰੇ ਔਲਾਦ ਹੈ ਔਰ ਬੜੇ ਪਿਆਰ ਮੁਹੱਬਤ ਨਾਲ ਹੀ ਅਸੀਂ ਸਾਰੇ ਰਹੇ। ਪਰਮਾਤਮਾ ਇਸ ਪਰਿਵਾਰ ਨੂੰ ਪਰਿਵਾਰ ਨੂੰ ਸੁੱਖ ਦੇਵੇ, ਇਹਨਾਂ ਨੂੰ ਕੋਈ ਦੁੱਖ ਨਾ ਦੇਵੇ, ਕੋਈ ਦੁੱਖ ਨਾ ਦੇਵੇ। ਪਰਮਾਤਮਾ ਇਹਨਾਂ ਦੇ ਪਰਿਵਾਰ ਸੁੱਖ ਦੇਵੇ, ਇਹਨਾਂ ਦੇ ਪਰਿਵਾਰ ਦਾ ਵਾਧਾ ਕਰੇ ਤੇ ਇਹਨਾਂ ਦੇ ਪਰਿਵਾਰ ਨੂੰ ਸੁਖੀ ਰੱਖੇ, ਸੁਖੀ ਰੱਖੇ, ਸੁਖ ਹੱਸਦੇ ਵਸਦੇ ਰਹਿਣ, ਸਾਡੇ ਅੰਗ ਸੰਗ ਖੜੇ ਰਹਿਣ। ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ। ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਪਤਾ ਕਰਨੀ ਹੈ। ਦੇਖੋ, ਜਿਹੜਾ ਸੱਪ ਹੁੰਦਾ ਹੈ ਨਾ ਸੱਪ, ਉਹ ਡੇਢ ਸੌ ਸਾਲ ਜੀਂਦਾ ਹੈ ਔਰ ਜਿਹੜਾ ਕੱਛੂ ਕੰਮਾ ਹੁੰਦਾ ਹੈ, ਉਹ ਦੋ ਸੌ ਸਾਲ ਜੀਂਦਾ ਹੈ। ਉਹਦਾ ਇੱਕ ਇਹ ਫਾਰਮੂਲਾ ਹੈ ਕਿ ਇਹ ਲੋਕ ਬੜੀ ਹੌਲੀ ਹੌਲੀ ਸਾਹ ਲੈਂਦੇ ਆ। ਸਾਡੇ ਜਿੱਦਾਂ ਦੀ ਰੁੱਤ ਹੁੰਦੀ ਹੈ, ਸਾਡੇ ਸਰੀਰ ਤੇ ਉਦਾਂ ਦਾ ਹੀ ਅਸਰ ਹੁੰਦਾ ਹੈ। ਬਿਮਾਰੀਆਂ ਬਿਮਾਰੀਆਂ ਇਸ ਸਰੀਰ ਨੂੰ ਮੈਨੇਜ ਰੱਖਣਾ ਪੈਂਦਾ ਹੈ, ਮੈਨੇਜ ਕਰਨਾ ਪੈਂਦਾ ਹੈ। ਕਿੱਦਾਂ ਮੈਨੇਜ ਕਰਨਾ ਪੈਂਦਾ ਹੈ? ਖੁਰਾਕ ਦਾ ਖਿਆਲ ਰੱਖਣਾ ਪੈਂਦਾ। ਚਾਚਾ ਜੀ ਸਾਡੇ ਚਰਖਾ ਜੀ ਨੱਬੇ ਸਾਲ ਤੱਕ ਜੀਏ, ਉਹਨਾਂ ਨੂੰ ਕੋਈ ਐਬ ਨਹੀਂ ਸੀ। ਉਹਨਾਂ ਉਹ ਖੇਲ ਬੜੇ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਜ਼ਿੰਦਗੀ ਲੀਡ ਕੀਤੀ। ਪਤਾ ਨਹੀਂ ਇਸ ਬੱਚੇ ਨੂੰ ਕਿੱਥੋਂ ਕੀ ਪ੍ਰੋਬਲਮ ਆ ਗਈ ਕਿ ਸਾਨੂੰ ਅਚਾਨਕ ਹੀ ਛੱਡ ਕੇ ਚਲਾ ਗਿਆ। ਹੇ ਪਰਮਾਤਮਾ, ਉਸ ਨੂੰ ਆਪਣੀ ਚਰਨਾਂ ਵਿੱਚ ਨਿਵਾਸ ਦੇਈ, ਉਸ ਨੂੰ ਚੰਗੀ ਥਾਂ ਦੇਈ। ਮੇਰੀ ਇਹੀ ਬੇਨਤੀ ਹੈ, ਸਾਧ ਸੰਗਤ ਜੀ, ਫਾਰਮੈਲਿਟੀ ਨਾ ਕਰਿਓ।
ਹਰ ਰਸ ਪੀਜੈ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਜੋ ਅੱਜ ਦਾ ਦਿਨ ਸਮੇਂ ਦੇ ਲਿਹਾਜ਼ ਨਾਲ ਜੋ ਅਕਾਲ ਪੁਰਖ ਦਾ ਹੁਕਮ ਦੇ ਅਨੁਸਾਰ ਜਿੰਨੇ ਸਵਾਸ ਲਿਖੇ ਸੀ, ਓਨੇ ਸਵਾਸ ਭੋਗ ਕੇ ਸਰਦਾਰ ਜਸਵੀਰ ਸਿੰਘ ਜੀ ਦੁਨੀਆ ਨੂੰ ਅਲਵਿਦਾ ਕਹਿ ਗਏ। ਤੇ ਅਖੀਰ ਵਿੱਚ ਇਹ ਖਾਨਦਾਨੀ ਪਰਿਵਾਰ ਹੈ, ਅਵਤਾਰ ਸਿੰਘ ਚਰਖਾ ਜੀ ਦਾ ਪਰਿਵਾਰ ਹੈ ਤੇ ਨਾਲ ਹੀ ਦਇਆ ਸਿੰਘ ਦੀ ਐਡੀ ਵੱਡੀ ਪਰਿਵਾਰ ਦੇ ਬਾਬਿਆਂ ਦੀ ਮਿਹਰ ਆ ਕਿ ਜੋ ਕਿ ਇਹਨਾਂ ਦੇ ਪਰਿਵਾਰ ਦੇ ਸਾਰੇ ਹੀ ਗੁਣੀ ਗਿਆਨੀ ਤੇ ਸਾਰੇ ਵਡਭਾਗਾਂ ਵਾਲੇ ਹਨ। ਇਹਨਾਂ ਦੇ ਤਾਇਆ ਜੀ ਵੀ ਬਹੁਤ ਵੱਡੇ ਵਿਦਵਾਨ ਸਿੰਘ ਸਨ ਕਿ ਜਦੋਂ ਕਿ ਦਰਬਾਰਾ ਸਿੰਘ ਕਾਰ ਚਲਾਣਾ ਕਰ ਗਏ ਤੇ ਇਹਨਾਂ ਨੂੰ ਗਿਆਨੀ ਹੁਣਾਂ ਨੂੰ ਜਲੰਧਰ ਵਿਖੇ ਰੇਡੀਓ ਸਟੇਸ਼ਨ ਤੇ ਟਾਈਮ ਮਿਲਿਆ ਕਥਾ ਕੀਰਤਨ ਕਰਨ ਦਾ, ਜੋ ਕਿ ਸਮੇਂ ਦੇ ਲਿਹਾਜ਼ ਨਾਲ ਇਹ ਖਾਨਦਾਨੀ ਪਰਿਵਾਰ ਹੋਣ ਦੇ ਨਾਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗਲਾਂ ਸਭ ਰਖ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ।
ਕਹਿੰਦੇ ਨੇ ਪਰਮਾਤਮਾ ਦੀ ਰਜ਼ਾ ਨਾਲ ਹੀ ਅਸੀਂ ਇਸ ਸੰਸਾਰ ਵਿੱਚ ਆਉਂਦੇ ਹਾਂ ਔਰ ਪਰਮਾਤਮਾ ਦੇ ਬੁਲਾਵੇ ਤੇ ਇਹ ਸੰਸਾਰ ਸਾਨੂੰ ਛੋੜ ਕੇ ਜਾਣਾ ਪੈਂਦਾ ਵਾ। ਆਇਆ ਹੈ ਸੋ ਜਾਏਗਾ, ਰਾਜਾ ਰੰਕ ਫਕੀਰ, ਕਈ ਸਿੰਘਾਸਨ ਚੜ੍ਹ ਚੜ੍ਹੇ, ਕਈ ਬੰਦੀ ਜਾ ਜੰਜੀਰ। ਸੋ।
ਜੀ ਦਾ ਅਜੇ ਜਾਣ ਦਾ ਕੋਈ ਸਮਾਂ ਨਹੀਂ ਸੀ, ਪਰ ਪਰਮਾਤਮਾ ਨੂੰ ਸ਼ਾਇਦ ਇਹੀ ਮਨਜ਼ੂਰ ਸੀ। ਅੱਜ ਤੱਕ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਸਿਹਤ ਪੱਖੋਂ ਕਿੰਨੇ।